ਲਓ ਵੀ ਮਿੱਤਰੋ, ਅੱਜ ਹੈਗਾ ਇੱਕ ਜੂਨ ਤੇ ਮੈਂ ਤੇ ਗੋਲਡੀ ਪੂਰੀ ਗਰਮੀ ਦੇ ਵਿੱਚ ਤੇ ਨਿਕਲ ਗਏ ਆ ਵੋਟਾਂ ਦਾ ਸਰਵਾ ਕਰਨ ਲਈ ਵੀ ਕਿਵੇਂ ਦਾ ਮਾਹੌਲ ਹੈ ਸਾਡੇ ਪਿੰਡ ਰਾਜੇਆਣਾ ਦੇ ਵਿੱਚ। ਸ਼ਾਂਤਮਈ ਮਾਹੌਲ ਹੈ ਤੇ ਦੇਖੋ ਸਾਰੇ ਬੂਥ ਵਧੀਆ ਬੈਠੇ ਨੇ ਸ਼ਾਂਤੀ 'ਚ। ਤੇ ਇਹ ਸਾਡੇ ਪਿੰਡ ਦਾ ਹੈਗਾ ਗੇਟ। ਤੇ ਮੈਂ ਕਿਹਾ ਗੋਲਡੀ, ਖਿੱਚੀ ਆ ਮੋਟਰਸਾਈਕਲ, ਆਪਾਂ ਉਧਰ ਜਾ ਕੇ ਵੀ ਵੇਖਦੇ ਆਂ ਬੂਥ ਕਿਵੇਂ ਸ਼ਾਂਤਮਈ ਮਾਹੌਲ ਚੱਲੀ ਜਾਂਦਾ। ਤੇ ਗੋਲਡੀ ਨੇ ਮੋੜਤਾ ਆਪਣੇ ਗੇਟ ਵਾਲੀ ਨੂੰ ਮੋਟਰਸਾਈਕਲ ਤੇ ਲੈ ਵੀ ਖਿੱਚੀ ਚੱਲ। ਤੇ ਖਿੱਚਦੀ ਖਿੱਚਦਾ ਬਈ ਸ਼ਾਂਤੀ ਆ ਪੂਰੀ। ਵੈਸੇ ਗਰਮੀ 'ਚ ਵੈਸੇ ਕੋਈ ਨਿਕਲਦਾ ਨਹੀਂ, ਪਰ ਵੋਟਾਂ ਪਾਉਣ ਲਈ ਮੇਰੇ ਹਿਸਾਬ ਨਾਲ ਐਤਕੀ ਯਾਰ ਪੰਤਾਲੀ ਪਰਸੈਂਟ VOTING ਹੋਊਗੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਤੇ ਮੋੜ ਤਾਂ ਆਪਣੇ ਘਰਾਂ ਲਈ ਨੂੰ ਜਿੱਥੇ ਆਪਣੇ ਪੋਲਿੰਗ ਬੂਥ ਲੱਗੇ ਆ। ਤੇ ਮਾਹੌਲ ਇੱਥੇ ਵੀ ਥੋੜ੍ਹਾ ਜਿਹਾ ਸ਼ਾਂਤੀ ਹੈ। ਲਓ ਵੀ ਮਿੱਤਰੋ, ਇਹ ਆਹ ਵਾਲਾ ਬੂਥ ਠੀਕ ਆ ਜੀ। ਤੇ ਅੱਗੇ ਆਪਣੇ ਆ ਗਏ ਇੱਕ ਆਹ ਵਾਲਾ ਬੂਥ, ਇੱਥੇ ਵੀ ਸ਼ਾਂਤੀ ਦਾ ਮਾਹੌਲ ਹੀ ਹੈ ਪੂਰਾ, ਠੀਕ ਹੈ। ਗਰਮੀ ਕਾਰਨ ਬਾਈ ਗਰਮੀ ਬਹੁਤ ਜ਼ਿਆਦਾ ਹੈ ਤੇ ਬਾਈ ਦਾ ਧਿਆਨ ਵੀ ਰੱਖੋ ਤੇ ਵੋਟ ਜ਼ਰੂਰ ਪਾਓ। ਵੋਟ ਸਾਡਾ ਅਧਿਕਾਰ ਹੈ, ਪਾਉਣਾ ਸਾਡਾ ਫਰਜ਼ ਬਣਦਾ, ਕਿਉਂਕਿ ਚੰਗੀ ਸਰਕਾਰ ਆ ਜਿਹੜੀ ਸੰਸਦ ਭਵਨ 'ਚ ਜਾਵੇ ਤੇ ਸਾਡੇ ਪਿੰਡਾਂ ਦੇ ਜਿਹੜੇ ਵਧੀਆ ਕੰਮ ਨਿਕਲ ਕੇ ਆਉਣ ਮੂਹਰੇ ਕੋਈ। ਤੇ ਆਪਾਂ ਜਾਂਦੇ ਹਾਂ ਅੰਦਰ ਜਿੱਥੇ VOTING ਹੁੰਦੀ ਹੈ। ਗੋਲਡੀ, ਖਿੱਚੀ ਚੱਲ ਬਈ, ਆਪਾਂ ਵੇਖਦੇ ਅੰਦਰ ਕੀ ਕੀ ਮਾਹੌਲ ਆ ਤੇ ਤੁਹਾਡੇ ਨਾਲ ਵੀ ਸਨਮੁਖ ਕਰਦੇ ਹਾਂ। ਲੈ ਵੀ ਇੱਕ ਆਹ ਬਹੁਤ ਵਧੀਆ, ਜਿਹੜੇ ਅੰਗਹੀਣ ਬੰਦੇ ਆ ਵਿਚਾਰੇ, ਉਹਨਾਂ ਲਈ ਆ ਉਹਨਾਂ ਨੇ ਦਿੱਤਾ ਮਤਲਬ ਚੇਅਰ ਦਿੱਤੀ, ਵੀਲ ਚੇਅਰ, ਤੇ ਜਿਨ੍ਹਾਂ ਨੂੰ ਲੋੜ ਹੈ ਤੇ ਉਹਨਾਂ ਨੂੰ ਵੀਲ ਚੇਅਰ ਤੇ ਲਿਜਾ ਕੇ ਵੋਟ ਪਵਾਈ ਜਾ ਰਹੀ ਹੈ, ਠੀਕ ਹੈ ਜੀ। ਤੇ ਇੱਕ ਪ੍ਰਸ਼ਾਸਨ ਨੇ ਬਹੁਤ ਵਧੀਆ ਕੰਮ ਕੀਤਾ ਪੱਖੇ ਪੁੱਖੇ ਲਾ ਕੇ। ਤੇ ਇੱਕ ਫਸਟ ਐਡ ਹੈ, ਮੰਨ ਲਓ ਗਰਮੀ ਦੇ ਦੌਰਾਨ ਕੋਈ ਬਿਮਾਰ ਹੁੰਦਾ, ਇਹ ਵੀ ਸਹੂਲਤ ਦਿੱਤੀ ਹੈ। ਤੇ ਪੱਖੇ ਪੁੱਖੇ ਵਧੀਆ ਲੱਗੇ ਆ ਤੇ ਟੈਂਟ ਟੁੰਟ ਉੱਪਰ ਲਾ ਤਾ ਵੀ ਗਰਮੀ ਨਾ ਮਹਿਸੂਸ ਹੋਵੇ ਤੇ ਸਾਰੀ ਪੋਲਿੰਗ ਵਧੀਆ ਵੋਟ ਪਵੇ। ਤੇ ਪ੍ਰਸ਼ਾਸਨ ਨੇ ਬਹੁਤ ਚੰਗਾ ਦਿੱਤਾ। ਤੇ ਇੱਕ ਆ ਮਿੱਠੇ ਪਾਣੀ ਦੀ ਛਬੀਲ ਵੀ ਲਾਈ ਇਹਨਾਂ ਨੇ, ਹਰੇਕ ਵੋਟਰ ਨੂੰ ਕਹਿੰਦੇ ਭਾਈ ਠੰਡਾ ਮਿੱਠਾ ਪਾਣੀ ਪੀ ਕੇ ਜਾਓ। ਤੇ ਬਹੁਤ ਸੋਹਣਾ ਕੀਤਾ ਉਪਰਾਲਾ ਇਹਨਾਂ ਨੇ। ਤੇ ਆਪਾਂ ਕਿਹਾ ਵੇਖੀਏ ਪਾਣੀ, ਤੇ ਆਪਾਂ ਵੀ ਘੁੱਟ ਪਾਣੀ ਪੀਤਾ ਫਿਰ, ਤੇ ਪੀ ਕੇ ਆਪਾਂ ਵੀ ਆਪਦੀ ਵੋਟ ਪਾਉਣ ਚਲੇ ਗਏ। ਮਤਦਾਨ ਸਾਡਾ ਸਾਰਿਆਂ ਦਾ ਫਰਜ਼ ਹੈ ਮਿੱਤਰੋ, ਤੇ ਛੇਤੀ ਛੇਤੀ ਮਤਦਾਨ ਕਰੋ ਤੇ ਆਪਾਂ ਚੰਗਾ ਇੱਕ ਐਮਪੀ ਸੰਸਦ ਭਵਨ ਚ ਲੈ ਕੇ ਜਾਈਏ। ਓਕੇ ਬਾਏ। ਕਿਵੇਂ ਕਿਵੇਂ ਦਾ ਤੁਹਾਡਾ ਮਾਹੌਲ ਆ, ਤੁਸੀਂ ਆਪਣੇ ਆਪਣੇ ਪਿੰਡਾਂ ਦਾ ਦੱਸੋ ਬਾਈ।